ਹਾਂਜੀ ਦੋਸਤੋ, ਆਪਾਂ ਗੱਲ ਕਰੀਏ ਬੋਹੜ ਦੇ ਦਰਖਤ ਦੀ ਗੱਲ, ਤਾਂ ਬੋਹੜ ਦਾ ਦਰਖਤ ਜਿਹੜਾ ਪੰਜਾਬ ਦੇ ਵਿੱਚ ਅੱਜ ਤੋਂ ਆਪਾਂ ਵੀਹ ਪੱਚੀ ਸਾਲ ਪਹਿਲਾਂ ਨਜ਼ਰ ਮਾਰੀਏ ਤਾਂ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਪਿੰਡ ਦੀ ਫਿਰਨੀ ਦੇ ਉੱਪਰ ਜਿੱਥੇ ਖੁੱਲ੍ਹੀ ਜਗ੍ਹਾ ਹੁੰਦੀ ਸੀ, ਉੱਥੇ ਆਹ ਦਰਖਤ ਜ਼ਰੂਰ ਹੁੰਦੇ ਸੀ। ਜਿੱਥੇ ਸਾਡੇ ਪੁਰਾਣੇ ਬਜ਼ੁਰਗ ਮੱਝਾਂ ਛੱਡਦੇ, ਟੋਭੇ ਹੁੰਦੇ, ਟੋਭਿਆਂ ਦੇ ਕਿਨਾਰਿਆਂ 'ਤੇ ਆਹ ਦਰਖਤ ਜ਼ਰੂਰ ਹੁੰਦੇ ਸੀ। ਪਰ ਹੁਣ ਦਿਨ ਬਰ ਦਿਨ ਜਿਵੇਂ ਕਿ ਮਨੁੱਖ ਤਰੱਕੀ ਕਰ ਰਿਹਾ, ਤਰੱਕੀ ਦੀਆਂ ਰਾਹਾਂ 'ਤੇ ਕਹਿੰਦੇ ਆ, ਉਵੇਂ ਉਵੇਂ ਆਹ ਦਰਖਤਾਂ, ਆਹ ਜਿਹੜਾ ਕੁਦਰਤੀ ਖਜ਼ਾਨਾ ਹੈ, ਇਸ ਤੋਂ ਅਸੀਂ ਦੂਰ ਹੁੰਦੇ ਜਾਂਦੇ ਹਾਂ। ਪਿੱਪਲ, ਬੋਹੜ, ਇਹਨਾਂ ਨੂੰ ਅਸੀਂ ਉਸ ਨਜ਼ਰ ਨਾਲ ਨਹੀਂ ਵੇਖਦੇ। ਅਸੀਂ ਸੋਚਦੇ ਹਾਂ ਕਿ ਵੀ ਕੋਈ ਡੈਕੋਰੇਸ਼ਨ ਵਾਲੇ ਪੌਦੇ ਲਾਈਏ ਅਸੀਂ, ਪਰ ਉਹ ਡੈਕੋਰੇਸ਼ਨ ਵਾਲੇ ਪੌਦੇ ਆਪਣੀ ਜਗ੍ਹਾ ਸਹੀ ਆ। ਪਰ ਜੇਕਰ ਅਸੀਂ ਚਾਹੁੰਦੇ ਆ ਵੀ ਇਸ ਨੂੰ ਇੱਕ ਸਮਝ ਨਾਲ ਲਾਉਣਾ, ਪੌਦੇ ਦੀ ਜਿਹੜੀ ਕੀਮਤ ਹੈ ਉਹ ਸਿਰਫ ਆਪਾਂ ਉਹਦੀ ਦਿੱਖ ਤੋਂ ਨਹੀਂ ਅੰਦਾਜ਼ਾ ਲਾ ਸਕਦੇ, ਉਸ ਦੇ ਗੁਣਾਂ ਨੂੰ ਵੀ ਵੇਖਣਾ ਜ਼ਰੂਰੀ ਆ। ਬੋਹੜ ਦਾ ਦਰਖਤ ਇੱਕੋ ਇਹੋ ਜਿਹਾ ਦਰਖਤ ਹੈ ਦੋਸਤੋ, ਇੱਕ ਵਾਰ ਲਾਵਾਂਗੇ ਤਾਂ ਤਿੰਨ ਚਾਰ ਸਦੀਆਂ ਵੀ ਚੱਲੇਗਾ। ਇਹੋ ਜਿਹੇ ਬੋਹੜ ਦੇ ਦਰਖਤ ਵੀ ਹਨ ਜਿਹੜੇ ਚਾਰ ਚਾਰ ਪੰਜ ਪੰਜ ਸੌ ਸਾਲ ਪੁਰਾਣੇ ਖੜ੍ਹੇ ਆ। ਇਹ ਇੱਕ ਦਰਖਤ ਹੀ ਤਕਰੀਬਨ ਦਸ ਦਰਖਤਾਂ ਦੀ ਜਿਹੜੀ ਆਕਸੀਜਨ ਹੈ ਉਹ ਪੈਦਾ ਕਰਦਾ ਹੈ ਅਤੇ ਬਹੁਤ ਸਾਰੀਆਂ ਜਿਹੜੀਆਂ ਦਵਾਈਆਂ, ਮੈਡੀਸਨ ਆ, ਉਹ ਇਸ ਦੇ ਜਿਹੜੇ ਪੱਤੇ ਹੈ, ਇਹਦਾ ਬੀਜ ਆ, ਇਹਦਾ ਉਹ ਨੀਚੇ ਜਿਵੇਂ ਦਾੜਾ ਕਹਿੰਦੇ ਆ ਉਹਨੂੰ, ਉਸ ਤੋਂ ਤਿਆਰ ਹੁੰਦੀ ਆ। ਅਤੇ ਜੇ ਪੰਛੀਆਂ ਦੀ ਗੱਲ ਕਰੀਏ, ਪੰਛੀ ਤਾਂ ਇਸ 'ਤੇ ਤਕਰੀਬਨ ਹਜ਼ਾਰਾਂ ਦੀ ਗਿਣਤੀ ਨਾਲ ਰਹਿ ਸਕਦੇ ਆ। ਅਤੇ ਅਗਲੀ ਗੱਲ, ਆਪਣੇ ਜਿਹੜੇ ਪੰਜਾਬ ਦੀ ਪਹਿਚਾਣ ਸੀ, ਜਿਹੜੇ ਇਹ ਦਰਖਤ ਸੀ ਨਾ, ਇਹ ਆਪਣੇ ਪੰਜਾਬ ਦੀ ਪਹਿਚਾਣ ਰਹੇ ਆ। ਆਪਾਂ ਆਮ ਹੀ ਕਹਾਵਤ ਕਹਿੰਦੇ ਨੇ ਬਾਬਾ ਬੋਹੜ। ਬੋਹੜ ਦਾ ਜਿਹੜਾ ਸੰਬੰਧ ਹੈ ਉਹ ਸਾਡੀ ਜ਼ੁਬਾਨ ਨਾਲ ਵੀ ਹੈ। ਇਹ ਵਿਰਾਸਤੀ ਰੁੱਖ ਜਿੰਨੇ ਆਪਾਂ ਲਾਵਾਂਗੇ ਉਨੇ ਹੀ ਘੱਟ ਹੈ। ਹਰ ਇੱਕ ਏਰੀਏ ਦੇ ਹਿਸਾਬ ਨਾਲ ਉੱਥੋਂ ਦੀ ਜਿਹੜੀ ਧਰਤੀ ਹੈ, ਉੱਥੋਂ ਦਾ ਇਨਵਾਇਰਮੈਂਟ, ਉਸ ਨੂੰ ਕਿਹੜਾ ਦਰਖਤ ਸੂਟ ਕਰਦਾ, ਉਸ ਹਿਸਾਬ ਨਾਲ ਹੀ ਲਾਈਏ। ਪਰ ਇਸ ਰੁੱਖ ਨੂੰ ਨਾ ਆਪਾਂ ਜਿੰਨਾ ਵੀ ਲਾ ਦਈਏ, ਉਨਾ ਹੀ ਘੱਟ ਹੈ। ਦੋਸਤੋ, ਆਪਾਂ ਆਪਣੇ ਵਿਰਾਸਤੀ ਰੁੱਖਾਂ ਨਾਲ ਜੁੜੀਏ, ਜਿਨ੍ਹਾਂ ਨੇ ਸਾਨੂੰ ਉਮਰਾਂ ਉਮਰਾਂ ਤੱਕ ਆਕਸੀਜਨ ਪੈਦਾ ਕਰਕੇ ਦੇਣੀ ਹੈ ਅਤੇ ਸਾਨੂੰ ਇਹ ਵੀ ਨਹੀਂ ਪਤਾ ਵੀ ਸਾਨੂੰ ਕਿਹੜੇ ਰੋਗਾਂ ਤੋਂ ਇਹਨਾਂ ਨੇ ਬਚਾ ਲੈਣਾ।